ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok ਅਤੇ ਗੱਲ ਕਰਾਂਗੇ ਮੋਗਾ ਦੀ। ਮੋਗਾ ਦੇ ਵਿੱਚ ਇੱਕ ਚੋਰ ਦੇ ਵੱਲੋਂ ਐਕਟਿਵਾ ਚੋਰੀ ਕਰਕੇ ਫਰਾਰ ਹੋ ਜਾਂਦਾ ਹੈ ਤੇ ਉਸ ਐਕਟਿਵਾ ਦੇ ਵਿੱਚ ਰੱਖੇ 6 ਲੱਖ ਰੁਪਏ ਵੀ ਚੋਰੀ ਕਰ ਲਏ, ਜਿਹਦੀ ਕਿ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਤੇ ਉੱਥੇ ਹੀ ਪੀੜਤ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਤਾਂ ਕਿ ਚੋਰ ਨੂੰ ਜਲਦ ਕਾਬੂ ਕਰਕੇ ਉਸਦੇ ਸਾਰੇ ਪੈਸੇ ਵੀ ਵਾਪਸ ਕਰਵਾਏ ਜਾਣ।
ਹਾਂਜੀ, PB 29 AD 9168। ਮੈਂ ਨਾ ਜਿਵੇਂ ਰੂਟੀਨ ਵਾਈਜ਼ ਅੱਗੇ ਬੈਂਕ ਜਾਂਦਾ ਸੀ ਤੇ ਮੈਂ ਬੈਂਕ ਜਾਣ ਦਾ ਟਾਈਮ ਸੀ ਕੁਝ 10:45, 11 ਵਜੇ ਦਾ ਟਾਈਮ ਸੀ ਤੇ ਮੈਂ ਫਿਰ ਮੈਨੂੰ ਫੋਨ ਆ ਗਿਆ ਦਫ਼ਤਰ ਤੋਂ ਕਿ ਤੁਸੀਂ ਬਿੱਲ ਕੱਟ ਦਿਓ। ਮੈਂ ਬਿੱਲ ਕੱਟਣ ਵਾਸਤੇ ਗਿਆ ਤੇ ਸਕੂਟਰੀ ਮੈਂ ਆਪਣੇ ਆਫਿਸ ਦੇ ਬਿਲਕੁਲ ਨਾਲ ਲਾਤੀ ਤੇ ਚਾਬੀ ਜਿਵੇਂ ਰੂਟੀਨ ਵਾਈਜ਼ ਮੈਂ ਅੱਗੇ ਕਾਊਂਟਰ ਤੇ ਰੱਖਦਾ ਉਵੇਂ ਰੱਖਦਾ ਸੀ। ਉਹਦੇ ਵਿੱਚ ਮੇਰੇ 6 ਲੱਖ ਰੁਪਏ ਸੀ, ਜਿਹਦੇ 500 ਵਾਲੀਆਂ ਗੁੱਟੀਆਂ 9 ਸੀ ਤੇ 200 ਵਾਲੀਆਂ ਗੁੱਟੀਆਂ 5 ਸੀ, 100 ਵਾਲੀਆਂ ਗੁੱਟੀਆਂ 5 ਸੀ।
ਹੋਇਆ ਕਿੱਥੇ ਆ?
ਇਹ ਸਰ ਆਪਣਾ ਉੱਚਾ ਟਿੱਬਾ ਰਾਮਨਗਰ।
ਦਫ਼ਤਰ?
ਹਾਂਜੀ, ਦਫ਼ਤਰ ਉੱਤੇ ਮੇਰਾ ਚਿਪਸ ਕੁਰਕੁਰੇ ਦਾ ਕੰਮ ਹੈ ਸਰ ਮੇਰਾ ਹੋਲਸੇਲ ਦਾ।
ਤੁਹਾਨੂੰ ਪਤਾ ਕਿੱਦਾਂ?
ਪਤਾ ਮੈਂ ਜਿਵੇਂ ਬਾਹਰ ਆਇਆ ਤੇ ਮੈਂ ਬਾਹਰ ਆਇਆ ਬਿੱਲ ਕੱਟ ਕੇ ਤੇ ਗੱਡੀ ਕੱਢੀ ਤੇ ਮੈਂ ਦੇਖਿਆ ਕਿ ਗੱਡੀ ਜਾ ਚੁੱਕੀ ਸੀ। ਮੈਂ ਬਾਹਰ ਆਇਆ ਤੇ ਮੇਰੀ ਸਕੂਟਰੀ ਹੈ ਨਹੀਂ ਸੀ ਤੇ ਸਕੂਟਰੀ ਜਦੋਂ ਮੈਂ ਫਿਰ ਮੈंने 112 ਨੰਬਰ ਤੇ ਕਾਲ ਕੀਤੀ ਤਾਂ ਫਿਰ ਉਸ ਦੇ ਬਾਅਦ ਤੋਂ ਅੱਧੇ ਘੰਟੇ ਬਾਅਦ ਉਹਨਾਂ ਦਾ ਫੋਨ ਆਇਆ ਕਿ ਮੈਂ ਇਹਨੂੰ ਲਿਖਾਓ, ਇਹਨੂੰ ਲਿਖਾਓ। ਫਿਰ ਮੈਂ ਫੋਕਲ ਪੁਆਇੰਟ ਜਾ ਕੇ ਕੰਪਲੇਂਟ ਦਿੱਤੀ ਹੋਈ।
ਸੀਸੀਟੀਵੀ ਉਹ?
ਹਾਂਜੀ ਸਰ, ਉੱਥੇ ਸੀਸੀਟੀਵੀ, ਉਹਦੀ ਮੈंने ਵੀਡੀਓ ਤੇ ਫੋਟੋ ਤੁਹਾਨੂੰ ਪਾ ਦਿੱਤੀ।
ਬੰਦਾ ਆਇਆ ਤੁਹਾਨੂੰ ਕੋਈ ਪਹਿਚਾਣ ਦਾ?
ਨਹੀਂ ਸਰ, ਕੋਈ ਬੰਦਾ ਨਹੀਂ।
ਕਿੰਨੇ ਬੰਦੇ ਆਇਆ?
ਸਿੰਗਲ ਸਿੰਗਲ ਬੰਦਾ ਸੀ। 11:16 ਦੀ ਗੱਲ ਹੈ।
ਸਕੂਟੀ ਲੈ ਕੇ ਫਿਰ ਉੱਥੇ ਲੈ ਕੇ ਚਲੇ ਗਏ ਜਾਂ?
ਸਰ, ਸਕੂਟਰੀ ਉੱਥੋਂ ਲੈ ਕੇ ਗਾਂਹ ਜਾ ਕੇ ਉਹਨੇ ਕਿੱਕ ਮਾਰੀ ਹੈ ਸਾਡੇ ਨੁੱਕਰ ਤੇ, ਉੱਥੋਂ ਤੋਰ ਕੇ ਲੈ ਕੇ ਗਿਆ ਸਰ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok ਅਤੇ ਗੱਲ ਕਰਾਂਗੇ ਮੋਗਾ ਦੀ। ਮੋਗਾ ਦੇ ਵਿੱਚ ਇੱਕ ਚੋਰ ਦੇ ਵੱਲੋਂ ਐਕਟਿਵਾ ਚੋਰੀ ਕਰਕੇ ਫਰਾਰ ਹੋ ਜਾਂਦਾ ਹੈ ਤੇ ਉਸ ਐਕਟਿਵਾ ਦੇ ਵਿੱਚ ਰੱਖੇ 6 ਲੱਖ ਰੁਪਏ ਵੀ ਚੋਰੀ ਕਰ ਲਏ, ਜਿਹਦੀ ਕਿ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਤੇ ਉੱਥੇ ਹੀ ਪੀੜਤ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਤਾਂ ਕਿ ਚੋਰ ਨੂੰ ਜਲਦ ਕਾਬੂ ਕਰਕੇ ਉਸਦੇ ਸਾਰੇ ਪੈਸੇ ਵੀ ਵਾਪਸ ਕਰਵਾਏ ਜਾਣ।
ਹਾਂਜੀ, PB 29 AD 9168। ਮੈਂ ਨਾ ਜਿਵੇਂ ਰੂਟੀਨ ਵਾਈਜ਼ ਅੱਗੇ ਬੈਂਕ ਜਾਂਦਾ ਸੀ ਤੇ ਮੈਂ ਬੈਂਕ ਜਾਣ ਦਾ ਟਾਈਮ ਸੀ ਕੁਝ 10:45, 11 ਵਜੇ ਦਾ ਟਾਈਮ ਸੀ ਤੇ ਮੈਂ ਫਿਰ ਮੈਨੂੰ ਫੋਨ ਆ ਗਿਆ ਦਫ਼ਤਰ ਤੋਂ ਕਿ ਤੁਸੀਂ ਬਿੱਲ ਕੱਟ ਦਿਓ। ਮੈਂ ਬਿੱਲ ਕੱਟਣ ਵਾਸਤੇ ਗਿਆ ਤੇ ਸਕੂਟਰੀ ਮੈਂ ਆਪਣੇ ਆਫਿਸ ਦੇ ਬਿਲਕੁਲ ਨਾਲ ਲਾਤੀ ਤੇ ਚਾਬੀ ਜਿਵੇਂ ਰੂਟੀਨ ਵਾਈਜ਼ ਮੈਂ ਅੱਗੇ ਕਾਊਂਟਰ ਤੇ ਰੱਖਦਾ ਉਵੇਂ ਰੱਖਦਾ ਸੀ। ਉਹਦੇ ਵਿੱਚ ਮੇਰੇ 6 ਲੱਖ ਰੁਪਏ ਸੀ, ਜਿਹਦੇ 500 ਵਾਲੀਆਂ ਗੁੱਟੀਆਂ 9 ਸੀ ਤੇ 200 ਵਾਲੀਆਂ ਗੁੱਟੀਆਂ 5 ਸੀ, 100 ਵਾਲੀਆਂ ਗੁੱਟੀਆਂ 5 ਸੀ।
ਹੋਇਆ ਕਿੱਥੇ ਆ?
ਇਹ ਸਰ ਆਪਣਾ ਉੱਚਾ ਟਿੱਬਾ ਰਾਮਨਗਰ।
ਦਫ਼ਤਰ?
ਹਾਂਜੀ, ਦਫ਼ਤਰ ਉੱਤੇ ਮੇਰਾ ਚਿਪਸ ਕੁਰਕੁਰੇ ਦਾ ਕੰਮ ਹੈ ਸਰ ਮੇਰਾ ਹੋਲਸੇਲ ਦਾ।
ਤੁਹਾਨੂੰ ਪਤਾ ਕਿੱਦਾਂ?
ਪਤਾ ਮੈਂ ਜਿਵੇਂ ਬਾਹਰ ਆਇਆ ਤੇ ਮੈਂ ਬਾਹਰ ਆਇਆ ਬਿੱਲ ਕੱਟ ਕੇ ਤੇ ਗੱਡੀ ਕੱਢੀ ਤੇ ਮੈਂ ਦੇਖਿਆ ਕਿ ਗੱਡੀ ਜਾ ਚੁੱਕੀ ਸੀ। ਮੈਂ ਬਾਹਰ ਆਇਆ ਤੇ ਮੇਰੀ ਸਕੂਟਰੀ ਹੈ ਨਹੀਂ ਸੀ ਤੇ ਸਕੂਟਰੀ ਜਦੋਂ ਮੈਂ ਫਿਰ ਮੈंने 112 ਨੰਬਰ ਤੇ ਕਾਲ ਕੀਤੀ ਤਾਂ ਫਿਰ ਉਸ ਦੇ ਬਾਅਦ ਤੋਂ ਅੱਧੇ ਘੰਟੇ ਬਾਅਦ ਉਹਨਾਂ ਦਾ ਫੋਨ ਆਇਆ ਕਿ ਮੈਂ ਇਹਨੂੰ ਲਿਖਾਓ, ਇਹਨੂੰ ਲਿਖਾਓ। ਫਿਰ ਮੈਂ ਫੋਕਲ ਪੁਆਇੰਟ ਜਾ ਕੇ ਕੰਪਲੇਂਟ ਦਿੱਤੀ ਹੋਈ।
ਸੀਸੀਟੀਵੀ ਉਹ?
ਹਾਂਜੀ ਸਰ, ਉੱਥੇ ਸੀਸੀਟੀਵੀ, ਉਹਦੀ ਮੈंने ਵੀਡੀਓ ਤੇ ਫੋਟੋ ਤੁਹਾਨੂੰ ਪਾ ਦਿੱਤੀ।
ਬੰਦਾ ਆਇਆ ਤੁਹਾਨੂੰ ਕੋਈ ਪਹਿਚਾਣ ਹੋਇਆ?
ਨਹੀਂ ਸਰ, ਕੋਈ ਬੰਦਾ ਨਹੀਂ।
ਕਿੰਨੇ ਬੰਦੇ ਆਇਆ?
ਸਿੰਗਲ ਸਿੰਗਲ ਬੰਦਾ ਸੀ। 11:16 ਮਿੰਟ ਦੀ ਗੱਲ ਹੈ।
ਸਕੂਟੀ ਲੈ ਕੇ ਫਿਰ ਉੱਥੋਂ ਹੀ ਲੈ ਕੇ ਚਲੇ ਗਿਆ ਸੀ ਜਾਂ?
ਸਰ, ਸਕੂਟਰੀ ਉੱਥੋਂ ਲੈ ਕੇ ਗਾਂਹ ਜਾ ਕੇ ਉਹਨੇ ਕਿੱਕ ਮਾਰੀ ਹੈ ਸਾਡੇ ਨੁੱਕਰ ਤੇ, ਉੱਥੋਂ ਤੋਰ ਕੇ ਲੈ ਕੇ ਗਿਆ ਸਰ।
ਦੇਖਿਆ ਜਾਵੇ ਤਾਂ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ ਹੈ, ਜਿਹਦੇ ਚੱਲਦੇ ਆਏ ਦਿਨ ਚੋਰੀ ਦੀਆਂ ਨਵੀਆਂ ਤੋਂ ਨਵੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ। ਬਿਊਰੋ ਰਿਪੋਰਟ, ਅਖੰਡ ਲੋਕ।